ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਟੀ ਵਾਲਾ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਇਹ ਪਿੰਡ, ਨੇੜੇ ਦੇ ਆਸਾ ਬੁੱਟਰ ਹੈ, ਹਰੀਕੇ ਕਲਾਂ ਹੈ, ਦੂਜੇ ਪਾਸੇ ਥਾਂਦੇ ਵਾਲਾ। ਆਸ-ਪਾਸ ਦੇ ਪਿੰਡ ਤੁਹਾਨੂੰ ਲਗਭਗ ਸਾਰੇ ਦੱਸਦੇ ਆ, ਬਾਕੀ ਲੋਕੇਸ਼ਨ ਦਾ ਅੰਦਾਜ਼ਾ ਤੁਸੀਂ ਲਾ ਲਿਓ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਇਹ ਬਾਈ ਵੀ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਪਸ਼ੂ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਸਧਾਰਨ ਰੇਟ ਜਿਹੜਾ ਆਮ ਪਸ਼ੂ ਪਾਲਕ ਭਰਨਾ ਚਾਹੁੰਦਾ ਜਾਂ ਕਈ ਵਾਰਾਂ ਉੱਦਾਂ ਦਾ ਪਸ਼ੂ ਖਰੀਦਣਾ ਹੁੰਦਾ, ਘੱਟ ਪੇਮੈਂਟ ਲਾਉਣੀ ਹੁੰਦੀ ਹੈ, ਤਾਂ ਇੱਥੇ ਉਸ ਤਰ੍ਹਾਂ ਦੇ ਪਸ਼ੂ ਜ਼ਿਆਦਾ ਮਿਲਦੇ ਆ। ਅੱਜ ਦੀ ਵੀਡੀਓ ਚੈੱਕ ਕੇ ਜਰਸੀ ਥੋੜੀ ਕੱਚੀ ਹੈ, ਦਿਨ ਲੈਂਦੀ ਹੈ ਸੂਣ 'ਚ, ਇਹ ਤੁਹਾਨੂੰ ਦਿਖਾਉਣੀ ਹੈ। ਤੋਕੜ ਗੱਭਣ ਮੱਝ ਹੈ, ਚੈੱਕ ਪਾਸ ਹੈ, ਅਸਰ ਝੋਟੀਆਂ ਵਾਲੀ ਕੀਮਤ ਜੀ ਜੀ ਮਿਲ ਜੂਗੀ ਜਿਹੜਾ ਵੀਰ ਸਾਂਭਣਾ ਚਾਹੂਗਾ। ਦੁੱਧੋਂ ਇਸ ਟਾਈਮ ਡਰਾਈ ਹੈ, ਬਾਕੀ ਡਿਟੇਲ ਬਾਈ ਦੱਸ ਦੂਗਾ। ਇੱਕ ਝੋਟੀ ਹੋਰ ਦੋਸਤੋ ਦੁੱਧ ਵੀ ਦੇ ਰਹੀ ਹੈ, ਗੱਭਣ ਚੈੱਕ ਪਾਸ ਹੈ, ਸੋਹਣੇ ਢਾਂਚੇ ਦੀ ਹੈ, ਬੱਚਾ ਇਹਦੇ ਨਾਲ ਕੱਟਾ ਹੈ। ਤੇ ਇੱਕ ਹੋਰ ਝੋਟੀ ਦੁੱਧ ਦੇ ਰਹੀ ਹੈ, ਗੱਭਣ ਕਿੰਨੇ ਚਿਰ ਦੀ ਉਹ ਬਾਈ ਦੱਸੂਗਾ। ਸੋ ਚਾਰ ਨਗ ਦਿਖਾਉਣ ਲੱਗਾ ਵੀਡੀਓ 'ਚ, ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜੀ ਮੱਝ ਇਹਨਾਂ 'ਚੋਂ ਜੱਚ ਗਈ ਉਹਦੀ ਤਸੱਲੀ ਤੁਸੀਂ ਕਰਨੀ ਹੈ। ਬੇਨਤੀ ਹੈ ਵੀ ਚੈੱਕ ਪਾਸ ਵੀ ਇੱਥੋਂ ਕਰਾ ਕੇ ਲੈ ਕੇ ਜਾਇਓ। ਆਓ ਸ਼ੁਰੂਆਤ ਕਰਦੇ ਹਾਂ ਇਸ ਝੋਟੀ ਤੋਂ ਹੀ, ਪਹਿਲਾਂ ਆਪਾਂ ਡਿਟੇਲ ਪੁੱਛਦੇ ਹਾਂ ਬਾਈ ਤੋਂ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸੋ।
ਸਤਿ ਸ੍ਰੀ ਅਕਾਲ ਬਾਈ। ਜਬਰਜੰਗ ਸਿੰਘ।
ਜਬਰਜੰਗ ਬਾਈ, ਆਈ ਜਾਂਦੇ ਰੂਟੀਨ 'ਚ ਪਸ਼ੂ?
ਹਾਂ ਬਾਈ, ਆਈ ਜਾਂਦੇ।
ਜਿਹੜੀ ਇੱਧਰ ਝੋਟੀ ਖੜੀ ਹੈ ਬਾਈ, ਇਹ ਕਿੰਨਾ ਕੁ ਚਿਰ ਹੋ ਗਿਆ ਹੋਊ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਨੇ ਬਾਈ ਛੇ ਸੱਤ ਮਹੀਨੇ।
ਠੀਕ ਹੈ। ਹੁਣ ਦੁੱਧ ਕਿੰਨਾ?
ਹਾਂ, ਚਾਰ ਕਿਲੋ।
ਸੂਆ ਕਿੰਨਵਾਂ ਸੂਈ ਹੈ?
ਇਹ ਦੂਜਾ।
ਦੂਜਾ ਸੂਆ।
ਹਾਂ, ਇਹ ਅਠਾਰਾਂ ਜੂਨ ਨੂੰ ਆਪਾਂ ਡਾਇਰੈਕਟ ਕ੍ਰਾਸ ਕਰਾ ਕੇ ਲਿਆਏ ਆ ਕੌਣੀ ਪਿੰਡ ਤੋਂ।
ਗੱਭਣ ਕਿੰਨੇ ਚਿਰ ਦੀ ਹੈ? ਠੀਕ ਹੈ।
ਆਪਣੇ ਕੋਲੇ ਵੀਡੀਓ ਵੀ ਪਈ ਆ।
ਠੀਕ ਹੈ, ਡਾਇਰੈਕਟ ਕ੍ਰਾਸ ਕਰਾਈ ਹੈ, ਮਤਲਬ ਚੈੱਕ ਪਾਸ 'ਚ ਤਾਂ ਹਜੇ ਨਹੀਂ ਆਉਂਦੀ।
ਹਾਂ, ਗਿਆਰਾਂ ਸੌ ਰੁਪਇਆ ਦੇ ਕੇ। ਹਾਂ ਵੀ ਯਾਨੀ ਅਠਾਰਾਂ ਜਨਮ ਆ ਜੂਨ ਦੀ
ਠੀਕ ਹੈ। ਅੱਛਾ, ਦੁੱਧ ਇਹ ਫਿਰ ਮਿਲਦੀ ਕਿਵੇਂ ਹੈ?
ਦੋ ਇਹ ਚਾਰ ਤੇ ਬਾਈ।
ਚਾਟ ਤੇ ਮਿਲਦੀ ਹੈ। ਕੀ ਰੇਟ ਰੱਖੇਂਗੇ ਇਹਦਾ?
ਹਾਂ, ਇਹਦਾ ਪਚਵੰਜਾ ਹਜ਼ਾਰ ਬਾਈ।
ਖੋਲੀ ਬਾਈ। ਸੋ ਦੋਸਤੋ ਪਚਵੰਜਾ ਹਜ਼ਾਰ ਰੇਟ ਹੈ, ਅਠਾਰਾਂ ਤਰੀਕ ਨੂੰ ਡਾਇਰੈਕਟ ਕ੍ਰਾਸ ਹੋਈ ਹੈ। ਵੀਡੀਓ ਬਾਈ ਕਹਿੰਦਾ ਪ੍ਰੋਪਰ ਹੈਗੀ ਹੈ ਅਠਾਰਾਂ ਤਰੀਕ ਦੀ। ਦੁੱਧ ਦੇ ਰਹੀ ਹੈ ਚਾਰ ਕਿਲੋ। ਤੇ ਇਹ ਝੋਟੀ ਤੁਸੀਂ ਦੇਖ ਸਕਦੇ ਹੋ, ਜਿਹਨੂੰ ਪਸੰਦ ਆਉਂਦੀ ਹੈ ਦੋਸਤੋ ਤਾਂ ਪਚਵੰਜਾ ਹਜ਼ਾਰ ਰੇਟ ਹੈ, ਮਾਨਤਾਨ ਹੋ ਜਾਊਗਾ। ਅਸਰ ਝੋਟੀਆਂ ਵਾਲਾ ਕੰਮ ਹੀ ਹੈ, ਬਾਕੀ ਗੱਭਣ ਨਿਕਲ ਆਈ ਤਾਂ ਗਾਂਹ ਨੂੰ ਰਕਮ ਵੀ ਥੋੜੀ ਬਹੁਤ ਥੋੜੀ ਵਧਾਊਗੀ ਜ਼ਰੂਰ ਇਹ। ਤੇ ਬਾਕੀ ਦੁੱਧ ਜੇ ਇਹ ਤੁਹਾਡੀ ਸੇਵਾ ਨਾਲ ਇੰਨਾ ਵੀ ਦਿੰਦੀ ਰਵੇ ਤਾਂ ਆਪਦਾ ਖਰਚਾ ਵੀ ਕਰਮ ਵਾਲੀ ਕੱਢੀ ਜਾਊਗੀ। ਸੋ ਪਚਵੰਜਾ ਹਜ਼ਾਰ ਰੇਟ ਹੈ, ਜਿਹਨੂੰ ਪਸੰਦ ਆਵੇ ਦੋਸਤੋ। ਦੁੱਧ ਦੇ ਹਿਸਾਬ ਤੇ ਥਣ ਹਵਾਨਾ ਸੋਹਣਾ, ਥਣ ਹੱਥੀਂ ਚਵਾਈ ਵਾਲੇ ਆ, ਉਹਨਾਂ ਕੁ ਹਵਾਨਾ ਇਹ ਦਿਖਾਉਂਦੀ ਹੈ ਜਿੰਨਾ ਕਿ ਦੁੱਧ ਦੇ ਰਹੀ ਹੈ। ਇੱਕ ਝੋਟੀ ਹੋਰ ਜਿਹੜੀ ਚੱਕ ਪਾਸ ਹੈ, ਇਹਦੇ ਬਾਰੇ ਵੀ ਬਾਈ ਤੋਂ ਜਾਣਕਾਰੀ ਲਵਾਂਗੇ। ਜਬਰਜੰਗ ਬਾਈ, ਜਿਹੜੀ ਦੋ ਨੰਬਰ ਤੇ ਝੋਟੀ ਹੈ, ਇਹ ਕਿੰਨੇ ਚਿਰ ਦੀ ਗੱਭਣ ਬਾਈ?
ਇਹ ਤਿੰਨਾਂ ਮਹੀਨਿਆਂ ਦੀ ਬਾਈ।
ਚੈੱਕ ਪਾਸ ਹੋ ਗਈ?
ਹਾਂ।
ਅੱਛਾ, ਇਹ ਕਿੰਨਾ ਦੁੱਧ ਦੇ ਰਹੀ ਹੈ ਹੁਣ?
ਇਹ ਥੱਲੇ ਸਾਢੇ ਚਾਰ ਕਿਲੋ ਦੋ ਵੇਲਾਂ ਦਾ।
ਠੀਕ ਹੈ। ਮਿਲਦੀ ਕਿਵੇਂ ਇਹ?
ਮਿਲਦੀ ਚਾਟ ਤੇ, ਕਿਹਨੇ ਸੱਟ ਕੇ ਚਾਟ ਪਏ ਆ, ਦੋਨੇ ਟਾਈਮ ਰਿੰਗ ਕੇ ਮਿਲਦੀ।
ਠੀਕ ਹੈ। ਬੱਚਾ ਇਹਦੇ ਨਾਲ ਕੱਟਾ ਨਾਲ ਹੀ ਦਿਆਂਗੇ?
ਕੱਟਾ ਉਹ ਖੜਾ ਹਾਂ, ਨਾਲ ਹੀ।
ਕੀ ਰੇਟ ਰਹੂਗਾ?
ਇਹਦਾ ਸਤਾਹਠ ਹਜ਼ਾਰ ਰੁਪਏ।
ਖੋਲੀ। ਰੇਟ ਸਤਾਹਠ ਹਜ਼ਾਰ, ਸਾਢੇ ਚਾਰ ਕਿਲੋ ਦੁੱਧ, ਤਿੰਨ ਮਹੀਨਿਆਂ ਦੀ ਚੈੱਕ ਪਾਸ, ਦੋਨੇ ਟਾਈਮ ਮਿਲਦੀ ਹੈ ਤੇ ਮਿਲਦੀ ਰੈਂਕ ਕੇ ਹੈ। ਚਾਟ ਪਾ ਕੇ ਬੈਠਣਾ ਤੁਸੀਂ।
ਮਿਲੂਗੀ ਬਾਈ ਕਹਿੰਦਾ ਰੈਂਕੇ ਹੀ, ਤੇ ਨਾਲ ਇਹਦੇ ਕੱਟਾ ਹੈਗਾ, ਕੱਟਾ ਤੁਹਾਨੂੰ ਦਿਖਾ ਦੂੰਗਾ। ਰੇਟ ਸਤਾਹਠ ਹਜ਼ਾਰ, ਤਿੰਨ ਮਹੀਨਿਆਂ ਦੀ ਚੈੱਕ ਪਾਸ, ਸਾਢੇ ਚਾਰ ਕਿਲੋ ਦੁੱਧ ਇਸ ਝੋਟੀ ਥੱਲੇ। ਮੋੜ ਲਾ ਬਾਈ, ਢਾਂਚੇ ਦੀ ਸੋਹਣੀ ਆ ਦੱਸੋ ਇਹ ਵੀ। ਬਾਕੀ ਜੋ ਚੀਜ਼ ਆ ਉਹ ਕਲੀਅਰ ਵੀਡੀਓ 'ਚ ਦਿਸਦੀ ਆ, ਪਾਸ ਤੁਸੀਂ ਕਰੋਗੇ ਆ ਕੇ। ਵੀਡੀਓ ਰੀਝ ਨਾਲ ਦੇਖਿਆ ਕਰੋ, ਪਸ਼ੂ ਨੂੰ ਹਰੇਕ ਐਂਗਲ ਤੋਂ ਪਰਖਿਆ ਕਰੋ। ਸੋ ਸੋਹਣੇ ਢਾਂਚੇ ਦੀ ਝੋਟੀ, ਇਹਦਾ ਕੱਟਾ ਇੱਕ ਵਾਰ ਤੁਹਾਨੂੰ ਦਿਖਾ ਦਿਆਂ, ਬਾਅਦ ਚ ਆਪਾਂ ਦੂਜੀ ਮੱਝ ਬਾਰੇ ਜਾਣਕਾਰੀ ਲਵਾਂਗੇ। ਇਹ ਕੱਟਾ ਇਹਦੇ ਨਾਲ ਹੈ। ਇੱਕ ਝੋਟੀ ਹੋਰ ਆ ਦੱਸੋ ਜਿਹੜੀ ਵਿਕਰੀ ਵਾਲੀ। ਜਬਰਜੰਗ ਬਾਈ, ਇਹ ਕਿੰਨੇ ਚਿਰ ਦੀ ਗੱਭਣ ਹੈ?
ਇਹ ਸਾਢੇ ਕੁ ਤਿੰਨਾਂ ਦੀ ਬਈ।
ਸਾਢੇ ਤਿੰਨਾਂ ਦੀ ਹੈ।
ਹਾਂ, ਨਹੀਂ, ਦੁੱਧੋਂ ਡਰਾਈ ਹੁਣ ਥਣ ਪਾਸ ਕਰਾ ਦੂਗੀ।
ਠੀਕ ਹੈ, ਦੁੱਧ ਦਿੰਦੀ ਹੈ ਜਾਂ ਡਰਾਈ ਹੈ? ਕੀ ਰੇਟ ਰਹੂਗਾ ਇਹਦਾ?
ਇਹਦਾ ਵੀ ਪਚਵੰਜਾ ਹਜ਼ਾਰ।
ਤੋਰੀ ਨੂੰ ਪਚਵੰਜਾ ਹਜ਼ਾਰ ਰੇਟ ਹੈ, ਦੁੱਧੋਂ ਇਸ ਟਾਈਮ ਡਰਾਈ ਹੈ, ਸਾਢੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ। ਗਰਮੀ ਦੀ ਰੁੱਤ ਆ, ਜਿਹਨੇ ਲਿਜਾਣੀ ਹੈ ਉਹਨੂੰ ਮੈਂ ਵਾਰ-ਵਾਰ ਬੇਨਤੀ ਇਸ ਕਰਕੇ ਕਰ ਦਿੰਦਾ ਹੁੰਦਾ ਵੀ ਆਪਦਾ ਇੱਥੋਂ ਹੀ ਕਨਫਰਮ ਕਰ ਲਿਓ, ਕਿਉਂਕਿ ਤੁਸੀਂ ਤਸੱਲੀ ਕਰਕੇ ਖਰੀਦੋਗੇ ਫਿਰ ਤੁਹਾਡਾ ਵਿਸ਼ਵਾਸ ਬਣਿਆ ਰਹੂਗਾ। ਢਾਂਚਾ ਇਹਦਾ ਵੀ ਸੋਹਣਾ ਹੈ, ਪਚਵੰਜਾ ਹਜ਼ਾਰ ਰੇਟ ਹੈ, ਸਾਢੇ ਤਿੰਨ ਮਹੀਨਿਆਂ ਦੀ ਚੈੱਕ ਪਾਸ ਹੈ। ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਲਿਆ ਬਾਈ, ਤੇ ਅਸਰ ਝੋਟੀਆਂ ਵਾਲੀ ਕੀਮਤ ਹੈ, ਵਜਨ ਚੰਗਾ, ਥਣ ਪਾਸ ਕਰਾ ਦੂਗੀ ਪਰ ਦੁੱਧੋਂ ਡਰਾਈ ਹੈ। ਇੱਕ ਜਰਸੀ ਗਾਂ ਬਾਈ ਕੋਲ, ਜਿਹਦੇ ਬਾਰੇ ਆਪਾਂ ਥੋੜੀ ਜਾਣਕਾਰੀ ਲਵਾਂਗੇ ਤੇ ਉਹ ਵੀ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ। ਇਹ ਜਰਸੀ ਦੱਸੋ ਜਿਹੜੀ ਵਿਕਰੀ ਵਾਸਤੇ ਆ ਜਰਸੀ। ਹਾਂ, ਇੱਧਰ ਨੂੰ ਤੋਰਦੀ ਬਾਈ। ਜਰਸੀ ਕਿੰਨਵਾਂ ਸੂਆ ਸੂਗੀ?
ਇਹ ਦੂਜਾ ਬਾਈ, ਮੂੰਹ ਛੇ ਦੰਦ।
ਠੀਕ ਹੈ, ਕਿੰਨੇ ਕੁ ਦਿਨ ਲਊਗੀ?
ਇਹਦੇ ਅਠਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਬਾਈ ਇਹਦੇ।
ਕੀ ਰੇਟ ਰਹੂਗਾ?
ਇਹਦਾ ਪਚਵੰਜਾ ਹਜ਼ਾਰ।
ਤੋਰੀ ਨੂੰ ਅਠਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਤਿੰਨ ਤਰੀਕ ਨੂੰ ਵੀਡੀਓ ਬਣਾ ਰਿਹਾ, ਪੰਦਰਾਂ ਦਿਨ ਬਾਕੀ ਆ, ਪਚਵੰਜਾ ਹਜ਼ਾਰ ਰੇਟ ਹੈ। ਦੂਜਾ ਸੂਆ, ਦੰਦੋਂ ਛੇ ਦੰਦ ਆ ਬਾਈ ਕਹਿੰਦਾ। ਹਵਾਨਾ ਤੁਹਾਡੇ ਸਾਹਮਣੇ ਹੈ, ਪੰਦਰਾਂ ਦਿਨਾਂ ਦੀ ਕੱਚੀ ਦੇ ਹਿਸਾਬ ਤੇ ਜੱਜਮੈਂਟ ਕਰ ਲਿਓ ਜੇ, ਬਾਕੀ ਜੋ ਸਟਰਕਚਰ ਹੈ ਉਹਦੀ ਜੱਜਮੈਂਟ ਤੁਸੀਂ ਕਰੋਗੇ। ਮੋੜ ਲਾ ਬਾਈ। ਸੋ ਦੂਜਾ ਸੂਆ ਸੂੰਦੀ ਹੈ ਜਰਸੀ ਵੈੜ, ਵਿਕਰੀ ਵਾਸਤੇ ਹੈ। ਤਿੰਨ ਨਗ ਜਿਨ੍ਹਾਂ ਦੀ ਕੀਮਤ ਪਚਵੰਜਾ ਦੇ ਹਿਸਾਬ ਤੇ ਹੈ ਤੇ ਇੱਕ ਦੀ ਕੀਮਤ ਸਤਾਹਠ ਹਜ਼ਾਰ ਹੈ, ਪਰ ਉਹਦੇ ਨਾਲ ਬੱਚਾ ਕੱਟਾ ਹੈ ਤੇ ਕੱਟੇ ਦੀ ਵੀ ਵੈਲਿਊ ਜ਼ਰੂਰ ਬਣਦੀ ਹੈ। ਸੋ ਨਗ ਦੋਸਤੋ ਅੱਜ ਦੀ ਵੀਡੀਓ ਦੇਖੀ ਸੀ, ਤੁਸੀਂ ਜਿਹੜਾ ਮਰਜ਼ੀ ਪਸ਼ੂ ਖਰੀਦਿਓ, ਖਾਸ ਕਰਕੇ ਗੱਭਣ ਨੂੰ ਇੱਥੋਂ ਚੈੱਕ ਪਾਸ ਕਰਾ ਕੇ ਲਿਜਾਇਓ, ਬਾਕੀ ਤੁਹਾਡੀ ਆਪ ਦੀ ਸਮਝ ਹੈ। ਧੰਨਵਾਦ ਵੀਡੀਓ ਦੇਖਣ ਵਾਸਤੇ।